ਲੋਕ ਸਭਾ ਚੋਣਾਂ 2024 ਵਿੱਚ ਹਲਕਾ ਅੰਮ੍ਰਿਤਸਰ ਤੋਂ ਕਾਂਗਰਸ ਦੇ ਉਮੀਦਵਾਰ ਗੁਰਜੀਤਸਿੰਘ ਔਜਲਾ ਤੀਸਰੀ ਵਾਰ ਜੇਤੂ ਰਹੇ। ਉਹ ਵੱਡੀ ਲੀਡ ਨਾਲ ਆਪਣੇ ਵਿਰੋਧੀਆਂ ਤੋਂ ਜੇਤੂ ਰਹੇ। ਉਹਨਾਂ ਦੀ ਜਿੱਤ ਤੋਂ ਬਾਅਦ ਉਹਨਾਂ ਦੇ ਦਫ਼ਤਰ ਵਿਖੇ ਕਾਂਗਰਸੀ ਆਗੂਆਂ ਅਤੇ ਵਰਕਰਾਂ ਨੇ ਪੁੱਜ ਕੇ ਉਹਨਾਂ ਨੂੰ ਵਧਾਈ ਦਿੱਤੀ ਅਤੇ ਉਹਨਾਂ ਦਾ ਲੱਡੂਆਂ ਨਾਲ ਮੂੰਹ ਮਿੱਠਾ ਕਰਵਾਇਆ। ਇਸ ਮੌਕੇ ਸਾਬਕਾ ਵਿਧਾਇਕ ਸੁਨੀਲ ਦੱਤੀ, ਸਾਬਕਾ ਚੇਅਰਮੈਨ ਦਿਨੇਸ਼ ਬੱਸੀ, ਸਾਬਕਾ ਕੌਂਸਲਰ ਰਾਜ ਕੰਵਲ ਪ੍ਰੀਤਪਾਲ ਸਿੰਘ ਲੱਕੀ, ਸਾਬਕਾ ਕੌਂਸਲਰ ਮੋਨਿਕਾ ਸ਼ਰਮਾ, ਗਿਰੀਸ਼ ਸ਼ਰਮਾ, ਮਾਰਨਿੰਗ ਵਾਕ ਟੀਮ ਦੇ ਮੈਂਬਰ ਅਖਿਲੇਸ਼ ਸ਼ਰਮਾ, ਭੋਲਾ ਭਾਟੀਆ, ਰਵੀ ਨੰਦਾ, ਸੰਜੀਵ ਸੋਢੀ, ਰਾਧੇ ਸ਼ਰਮਾ, ਸਵਰਨ ਸੋਢੀ, ਜ਼ਿਲ੍ਹਾ ਮਹਿਲਾ ਕਾਂਗਰਸ ਦੀ ਪ੍ਰਧਾਨ ਸ਼ਿਵਾਨੀ ਸ਼ਰਮਾ, ਸੰਦੀਪ ਸ਼ਰਮਾ, ਸੁਰਿੰਦਰ ਸਿੰਘ ਬਿੱਟੂ, ਨਰਿੰਦਰ ਸਿੰਘ ਬੱਬ, ਛੱਜੂ ਰਾਮ, ਜ਼ਿਲ੍ਹਾ ਕਾਂਗਰਸ OBC wing ਦੇ ਸਾਬਕਾ ਚੇਅਰਮੈਨ ਦੀਪਕ ਕੁਮਾਰ ਦੀਪੂ ਪਹਿਲਵਾਨ, ਡਾਕਟਰ ਅਸ਼ੋਕ ਉੱਪਲ, ਪਵਨ ਸ਼ਰਮਾ, ਸਨੀ ਪਹਿਲਵਾਨ ਅਤੇ ਪੰਕਜ ਸ਼ਰਮਾ ਸਣੇ ਸ਼ਹਿਰ ਦੀਆਂ ਕਈ ਪ੍ਰਮੁੱਖ ਸ਼ਖਸੀਅਤਾਂ ਨੇ ਉਹਨਾਂ ਨੂੰ ਸਨਮਾਨਿਤ ਕੀਤਾ ਅਤੇ ਉਹਨਾਂ ਨੂੰ ਇਸ ਜਿੱਤ ਦੀ ਵਧਾਈ ਦਿੱਤੀ।
ਸਭ ਤੋਂ ਪਹਿਲਾਂ ਮੈਂ ਅੰਮ੍ਰਿਤਸਰ ਵਾਸੀਆਂ ਦਾ ਧੰਨਵਾਦੀ ਹਾਂ, ਜਿਨ੍ਹਾਂ ਨੇ ਔਜਲਾ ਸਾਹਿਬ ਨੂੰ ਤੀਜੀ ਵਾਰੀ ਇਹ ਮੌਕਾ ਦਿੱਤਾ ਔਰ ਪਾਰਲੀਮੈਂਟ ਦੇ ਵਿੱਚ ਇਹ ਅੱਗੇ ਦੋ ਵਾਰੀ ਜਾ ਚੁੱਕੇ ਨੇ, ਐਕਸਪੀਰੀਅੰਸ ਆ, ਮੁੱਦੇ ਉਠਾਉਂਦੇ ਨੇ, ਅਗਾਂਹ ਹੋਰ ਉਠਾਉਣਗੇ, ਜਿਹੜੀਆਂ ਅੰਮ੍ਰਿਤਸਰ ਸ਼ਹਿਰ ਦੀਆਂ ਡਿਵੈਲਪਮੈਂਟ ਦੇ ਕੰਮ ਰੁਕੇ ਨੇ, ਉਹ ਵੀ ਬੋਲਣਗੇ ਔਰ ਮੈਨੂੰ ਇਹ ਪੂਰਾ ਯਕੀਨ ਹੈ ਕਿ ਅੱਗੇ ਤੋਂ ਵੀ ਜ਼ਿਆਦਾ ਸਟਰੋਂਗ ਹੋ ਕੇ ਲੋਕਾਂ ਦੀ ਸੇਵਾ ਕਰਨਗੇ ਜੀ।
ਸਾਨੂੰ ਪਤਾ ਸੀ ਕਿ ਗੁਰੂ ਦੀ ਨਗਰੀ ਨੇ ਕੰਮ ਕਰਨ ਵਾਲੇ ਨੂੰ ਔਰ ਜਿਹੜੇ ਲੋਕਾਂ ਨੂੰ ਨਾਲ ਲੈ ਕੇ ਚੱਲਣ ਵਾਲਾ ਸਿੰਘ ਔਜਲਾ, ਇਸ ਕਰਕੇ ਪਹਿਲੇ ਦਿਨ ਤੋਂ ਅਸੀਂ ਜਿੱਤ ਲਏ ਸੀ ਔਰ ਅੱਜ ਮਹਾਰਾਜ ਨੇ ਉਹ ਸਾਨੂੰ ਗੇਟ ਦਿਵਾਤਾ ਔਰ ਗੁਰੂ ਨਗਰੀ ਦੀ ਤੀਜੀ ਵਾਰ ਅਸੀਂ ਸੇਵਾ ਕਰਨ ਲੱਗੇ। ਔਜਲਾ ਸਾਹਿਬ, ਵਾਹਿਗੁਰੂ ਨੇ ਮਿਹਰ ਕੀਤੀ, ਜਿਹੜੇ ਬਚੇ ਹੋਏ ਕੰਮ ਵੀ ਅੱਜ ਪੂਰੇ ਕਰਕੇ। ਦੇਖੋ, ਗੁਰੂ ਦੇ ਲੋਕਾਂ ਨੇ ਵੋਟ ਪਾਈ, ਦਿਲ ਦੀ ਸੁਣ ਕੇ ਔਜਲਾ ਨੂੰ ਚੁਣਿਆ। ਉਹਨਾਂ ਨੇ ਦਿਲ ਦੀ ਸੁਣੀ ਕਿ ਕੰਮ ਕਰਨ ਵਾਲਾ ਸਿਰਫ ਗੁਰਜੀਤਸਿੰਘ ਔਜਲਾ, ਆਪਣੇ ਦਿਲ ਨਾਲ ਕੇ ਔਰ ਔਜਲਾ ਸਾਹਿਬ ਨੂੰ ਵੋਟਾਂ ਪਾਈ। ਕੋਈ ਨੀਂਹ ਪੱਥਰ ਰੱਖਤਾ 2027 ਦਾ ਔਰ 2027 ਦੇ ਵਿੱਚ ਪੰਜਾਬ 'ਚ ਦੁਬਾਰਾ ਵੱਡੇ ਮੈਂਡੇਟ ਨਾਲ ਕਾਂਗਰਸ ਦੀ ਸਰਕਾਰ।
ਮੈਂ ਕਹਿੰਦਾ, ਸਭ ਤੋਂ ਪਹਿਲਾਂ ਮੈਂ ਆਪਣੇ ਸ਼ਹਿਰ ਵਾਸੀਆਂ ਦਾ ਔਰ ਆਪਣੇ ਪੂਰੇ ਅੰਮ੍ਰਿਤਸਰ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਜਿਨ੍ਹਾਂ ਨੇ ਮੇਰੇ ਭਰਾ ਨੂੰ, ਵੱਡੇ ਨੂੰ, ਸਰਦਾਰ ਗੁਰਜੀਤਸਿੰਘ ਔਜਲਾ ਜੀ ਨੂੰ ਤੀਸਰੀ ਵਾਰੀ ਨਿਵਾਜਿਆ ਵਾ। ਉਹਨਾਂ ਦਾ ਮੈਂ ਹੱਥ ਜੋੜ ਕੇ ਧੰਨਵਾਦ ਕਰਦਾ। ਮੈਂ ਸਰਦਾਰ ਗੁਰਜੀਤਸਿੰਘ ਔਜਲਾ ਜੀ ਨੂੰ ਜਿਤਾਉਣ ਦੇ ਵਿੱਚ ਮੇਰੇ ਸ਼ਹਿਰ ਵਾਸੀਆਂ ਨੂੰ ਔਰ ਸਾਰੇ ਅੰਮ੍ਰਿਤਸਰ ਵਾਸੀਆਂ ਨੂੰ ਜਿਨ੍ਹਾਂ ਨੇ ਸਾਨੂੰ ਨਿਵਾਜਿਆ ਵਾ, ਆਪਾਂ ਬਹੁਤ ਬਹੁਤ ਮੀਡੀਆ ਵਧਾਏ, ਉਹਨਾਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਵਾਂ ਜੀ, ਬਹੁਤ ਬਹੁਤ ਧੰਨਵਾਦ ਕਰਦਾ ਵਾਂ। ਮੈਂ ਕਹਿੰਦਾ ਜੀ, ਇਹ ਔਜਲਾ ਸਾਹਿਬ ਦਾ ਪਿਆਰ ਆ। ਔਜਲਾ ਸਾਹਿਬ ਨੇ 7 ਸਾਲ ਦੇ ਵਿੱਚ ਜੋ ਅੰਮ੍ਰਿਤਸਰ ਵਾਸਤੇ ਕੰਮ ਕੀਤਾ, ਉਹਨਾਂ ਦਾ ਕੰਮ ਬੋਲਿਆ ਜੀ। ਲੋਕਾਂ ਨਾਲ ਦੁੱਖ ਸੁੱਖ ਦੇ ਵਿੱਚ ਭਾਜੀ ਆਉਂਦੇ ਜਾਂਦੇ ਰਹੇ ਆ, ਹਰ ਗੱਲ ਦੇ ਵਿੱਚ ਸਾਂਝ ਆਪਣੇ ਕਰਦੇ ਰਹੇ ਆ ਜੀ।